ਨਹੀਂ, ਤਾਏ ਜੀ ਨੂੰ ਕੀ ਹੋ ਗਿਆ ਜੀ?
ਤਾਏ ਬੇਹੋਸ਼ ਹੋ ਗਿਆ।
ਤਾਏ ਜੀ।
ਲੈ ਜਾ ਟਿਮਨ ਨੂੰ ਜਾ ਕੇ ਭੱਜ।
ਉਹ ਇਹ ਤਾਂ ਜੀ ਕੈਮਰੇ ਤੋਂ ਬਾਹਲਾ ਡਰਦੇ ਆ। ਚਲੋ ਆ ਸਾਡੇ।
ਮੇਰਾ ਬਾਈ।
ਪੜ੍ਹੇ ਕਿੰਨਾ ਹੋਏ ਹੋ ਜੀ?
ਪੜ੍ਹੇ ਜੀ 8, ਕੀ ਪੜ੍ਹਨਾ, ਦਿਹਾੜੀ ਉੱਤੇ ਕਰਦੇ ਆ, ਨਰੇਗਾ 'ਚ ਫਿਰਦੇ ਆ, ਦੇਖ ਲੋ ਕੀ ਕਰੀਏ, 250 ਰੁਪਏ ਦਿਹਾੜੀ ਦੇ। ਜ਼ਰੂਰ ਕੋਠੀ ਜਾ ਕੇ ਆਇਆ।
ਅਸੀਂ ਭਗਵੰਤ ਮਾਨ ਦੀ ਕੋਠੀ ਦੇ ਵਿੱਚ ਪਹੁੰਚੇ ਜੀ, ਉੱਥੇ ਪੁਲਿਸ ਨੇ ਸਾਨੂੰ ਅੰਦਰ ਹੀ ਨਹੀਂ ਵੜਨ ਦਿੱਤਾ, ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈ ਜੀ। ਪੂਰੀ ਸਰਦੀ ਦੇ ਵਿੱਚ ਤਿੰਨ ਜਣੇ ਹੰਭ ਹੰਭਾ ਕੇ ਪਹੁੰਚੇ ਜੀ।
ਆਪਣੇ ਜੀ ਸ਼੍ਰੀ ਦਰਬਾਰ ਸਾਹਿਬ ਤੇ ਜਿਨ੍ਹਾਂ ਨੇ ਹਮਲਾ ਕੀਤਾ ਸੀਗਾ ਇੰਦਰਾ ਗਾਂਧੀ ਨੇ, ਉਹ ਬੇਅੰਤ ਸਿੰਘ ਨੇ ਉਹਨਾਂ ਨੂੰ ਗੋਲੀਆਂ ਮਾਰੀਆਂ ਸੀ ਜੀ। ਉਹਨਾਂ ਦੇ ਪੁੱਤਰ ਖੜੇ ਨੇ ਵੋਟਾਂ ਦੇ ਵਿੱਚ।
ਜੀ।
ਬੇਅੰਤ ਸਿੰਘ ਦੇ, ਸਰਬਜੀਤ ਸਿੰਘ ਖਾਲਸਾ ਉਹਨਾਂ ਦਾ ਨਾਮ।
ਜੀ।
ਤੇ ਤੁਸੀਂ ਉਹਨਾਂ ਨੂੰ ਸਪੋਰਟ ਕਰਦੇ ਹੋ?
ਹਾਂ, ਕਰਦੇ ਆ, ਜ਼ਰੂਰ ਕਰਦੇ ਆ।
ਪੋਲਿਟਿਕਸ ਵਿੱਚ ਵੀ ਪਹਿਲੀ ਵਾਰ ਪੈਰ ਰੱਖਿਆ ਉਹਨਾਂ ਨੇ।
ਨਹੀਂ, ਉਹ ਪਹਿਲਾਂ ਵੀ ਖੜੇ ਸੀਗੇ, ਪਹਿਲਾਂ ਉਹ ਹਾਰ ਗਏ ਸੀਗੇ, ਬਠਿੰਡੇ ਤੋਂ ਖੜੇ ਸੀਗੇ ਉਹ 2004 ਚ।
ਪਹਿਲਾਂ ਤੁਸੀਂ ਮੰਜੇ ਤੇ ਬੈਠੋ ਜੀ, ਤੁਸੀਂ ਆਪਦੇ ਵਿਚਾਰ ਦੋਨੇ ਰਲਾਓ ਪਹਿਲਾਂ।
ਆਊਟ ਆਫ ਸਟੇਟ ਤੋਂ ਹੀ ਜਾਣੀ, ਆਪਣੇ ਕਹਿਣੇ ਤੋਂ ਬਾਹਰ ਸੀ।
ਹਾਂ, ਚਲੋ ਕੋਈ ਨਾ। ਹੁਣ ਤੁਸੀਂ ਦੱਸੋ ਜੀ ਕੁਛ, ਤੁਸੀਂ ਸਰਬਜੀਤ ਸਿੰਘ ਦੀ ਸਪੋਰਟ ਕਰਦੇ ਹੋ?
ਤਹਿ ਦਿਲੋਂ ਜੀ, ਤਹਿ ਦਿਲੋਂ।
ਅੰਮ੍ਰਿਤਪਾਲ ਦੀ ਜੀ?
ਤਹਿ ਦਿਲੋਂ।
ਅੰਮ੍ਰਿਤਪਾਲ ਦਾ ਭਰਾ ਆਪਣਾ ਯਾਰ, ਯੂਕੇ ਯਾਰ ਸਾਡਾ ਉਹ।
ਅੱਛਾ ਜੀ, ਤੁਸੀਂ ਜਾਣਦੇ ਹੋ ਅੰਮ੍ਰਿਤਪਾਲ ਨੂੰ?
ਜੀ, ਅਸੀਂ ਜ਼ਰੂਰ ਜਾਣਦੇ ਹਾਂ। ਉਹ ਜਵਾਕਾਂ ਨੂੰ ਨਸ਼ੇ ਤੋਂ ਹਟਾ ਰਹੇ ਸੀ। ਇਹ ਲੋਕ ਸਰਕਾਰਾਂ ਭੈਣ ਚੋ ਫੁੱਦੂ ਨੇ, ਇਹ ਲਾ
ਨਹੀਂ, ਚਲੋ ਗਾਲ ਨਾ ਕੱਢੋ। ਸਾਰੇ ਆਪਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਸਰਕਾਰ ਦਾ ਵੀ ਸਤਿਕਾਰ ਕਰਦੇ ਹਾਂ, ਪਰ ਕਈ ਸਰਕਾਰ ਨਹੀਂ ਗਲਤ ਹੁੰਦੀ, ਸਰਕਾਰ ਦੇ ਵਿੱਚ ਕੁਝ ਬੰਦੇ ਹੁੰਦੇ ਨੇ ਜਿਹੜੇ ਗਲਤ ਹੋ ਜਾਂਦੇ ਆ, ਸਰਕਾਰ ਨਹੀਂ ਗਲਤ ਹੁੰਦੀ ਕਦੇ ਵੀ। ਤੇ ਤੁਸੀਂ ਦੱਸੋ ਜੀ, ਹੁਣ ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਦੱਸੋ। ਹਾਂਜੀ।
ਅੱਜ ਮੂਸੇ ਵਾਲੇ ਦਾ ਕਤਲ ਹੋਇਆ ਸੀ।
ਕੱਲ੍ਹ ਹੋਇਆ ਸੀਗਾ ਜੀ।
ਕੱਲ੍ਹ ਹੋਇਆ ਸੀ, ਅੱਜ ਦਾਗ ਹੋਇਆ।
ਹਾਂਜੀ, ਅੱਜ ਦਾਗ ਲਾਇਆ ਸੀਗਾ ਜੀ।
ਉਹਨਾਂ ਦੇ ਹਜੇ ਤੱਕ ਜਿਹੜੇ ਪਾਪੀ ਦੋਸ਼ੀ ਸੀ ਉਹਨਾਂ ਦੇ ਹਜੇ ਤੱਕ ਸਰਕਾਰ ਤੋਂ ਲੱਭੇ ਨਹੀਂ ਗਏ।
ਹਾਂ, ਇਹ ਨਾਕਾਮੀ ਕਹਿ ਸਕਦੇ ਹਾਂ ਆਪਾਂ ਸਰਕਾਰ ਦੀ ਜੀ।
ਇਹ ਜਿਹੜੇ ਆਪਣੇ ਲੋਕ ਇੰਡੀਆ, ਆਪਣੇ ਜਿਹੜੇ ਇੰਡੀਆ ਲੋਕ ਛੱਡ ਕੇ ਜਾਂਦੇ ਨੇ, ਇਸ ਕਰਕੇ ਛੱਡ ਕੇ ਜਾਂਦੇ ਨੇ ਜੀ, ਕਿਉਂਕਿ ਇੱਧਰ ਸਾਲੀ ਸਹੂਲਤ ਨਹੀਂ ਹੈਗੀ ਕੋਈ।
ਕਸਾਈ ਰਹਿੰਦੇ ਨੇ।
ਸਹੂਲਤ ਨਹੀਂ ਹੈਗੀ, ਇਹ ਤਾਂ ਗੱਲ ਸਹੀ ਹੈ ਤੁਹਾਡੀ।
ਠੀਕ ਆ ਜੀ।
ਪਰ ਉਹ ਜਿਨ੍ਹਾਂ ਨੇ ਸਾਰਾ ਜਿਹੜੇ ਸੀਗੇ ਮਾਰਨ ਵਾਲੇ ਉਹ ਫੜ ਲਏ, ਜਿਨ੍ਹਾਂ ਦੀ ਪਲੈਨਿੰਗ ਸੀ, ਜਿਨ੍ਹਾਂ ਨੇ ਪੈਸੇ ਦਿੱਤੇ ਸੀ, ਜਿਨ੍ਹਾਂ ਨੇ ਅਸਲੇ ਦਿੱਤੇ ਸੀ, ਉਹ ਨਹੀਂ ਫੜੇ ਗਏ।
ਉਹ ਤਾਂ ਸਰਕਾਰ ਹੀ ਦਿੱਤੇ, ਹੋਰ ਐਡਾ 47 ਭੈਣ ਚੋ ਕਿਹੜਾ ਲੈ ਕੇ।
ਤੇ ਸਰਬਜੀਤ ਸਿੰਘ ਦੀ ਹੁਣ ਤੁਸੀਂ ਪੂਰੀ ਸਪੋਰਟ ਕਰਦੇ ਹੋ? ਅਸੀਂ ਵੀ ਸਰਬਜੀਤ ਸਿੰਘ ਦੀ ਪੂਰੀ ਸਪੋਰਟ ਕਰਦੇ ਹਾਂ।
ਸਰਬਜੀਤ ਦਾ ਜੀ ਚੋਣ ਨਿਸ਼ਾਨ ਨਹੀਂ ਮੈਨੂੰ ਪਤਾ ਕੀ ਆ।
ਉਹਦਾ ਚੋਣ ਨਿਸ਼ਾਨ ਹੈ ਜੀ ਗੰਨਾ। ਕਿਸਾਨ ਸਾਹਿਬ ਆਪਦੇ ਮੋਢੇ ਤੇ ਗੰਨਾ ਧਰਿਆ ਹੋਇਆ।
ਹਾਂ, ਹਾਂ, ਹਾਂ।
ਤੇ ਚੋਣ ਨਿਸ਼ਾਨ ਉਹਨਾਂ ਦਾ ਗੰਨਾ ਵਾ। ਤੇ ਦੂਜੇ ਨੰਬਰ 'ਚ ਚੌਥੇ ਉਹਦੇ 'ਚ ਆ, 2 ਨੰਬਰ ਤੇ ਚੌਥੇ ਨੰਬਰ ਤੇ ਗੰਨਾ। ਜਿਹੜੀ 2 ਨੰਬਰ ਉਹ ਆ, ਉਹ 'ਚ ਚੌਥੇ ਨੰਬਰ।
ਸਾਈਡ ਤੇ ਕਮਾਦ ਵੀ ਕਹਿੰਦੇ ਆ ਜੀ।
ਹਾਂ, ਕਮਾਦ ਵੀ ਕਹਿ ਦਿੰਦੇ ਆ। ਤੇ ਉਹ ਉਹਨਾਂ ਦਾ ਚੋਣ ਨਿਸ਼ਾਨ ਆ। ਸਾਰੇ ਜਾਣੇ ਉਹਨਾਂ ਨੂੰ ਸਪੋਰਟ ਕਰਿਓ।
ਆ ਕੋਈ ਨਹੀਂ, ਕੋਈ ਨਾ ਕੋਈ ਨਹੀਂ।
ਆਪਦੇ ਤੇ ਹੀ ਮਾਰ ਲਾ।
ਵੋਟਾਂ ਆਪਣੇ ਜੀ 1 ਤਰੀਕ ਨੂੰ ਨੇ, ਵੋਟਾਂ 1 ਤਰੀਕ ਨੂੰ ਨੇ, ਥੋੜੇ ਹੀ ਦਿਨ ਰਹਿੰਦੇ ਆ ਵੋਟਾਂ 'ਚ।
ਅੱਛਾ ਜੀ, ਆ ਥੋੜੇ ਦਿਨ ਕਾਹਦੋਂ ਰਹਿ ਗਏ ਯਾਰ, ਕੱਲ ਹੀ ਨੇ ਪਰਸੋਂ ਨੂੰ ਨੇ ਫਿਰ।
ਹਾਂ, ਬਸ ਅੱਜ 30 ਤਰੀਕ ਆਈ ਮੈਨੂੰ ਲੱਗਦਾ।
ਕੱਲੋਂ ਆ ਕੇ ਮਹਿਕਮਾ ਬਹਿ ਜੂਗਾ, 2 ਦਿਨਾਂ ਬਾਅਦ ਭਾਂਡਾ ਫੁੱਟ ਜੂਗਾ।
ਹਾਂ ਹਾਂਜੀ,
ਰਿਜ਼ਲਟ ਜਿਹੜੀ 2 ਦਿਨਾਂ ਬਾਅਦ ਫਾਈਨਲ ਹੋ ਜੂ ਜੀ।
2 ਦਿਨਾਂ ਬਾਅਦ ਫਾਈਨਲ ਹੋ ਜੂ ਤੇ 4 ਤਰੀਕ ਨੂੰ ਰਿਜ਼ਲਟ ਆਊਗਾ ਜੀ।
ਇੱਥੇ ਲੋਕ ਇੰਨੇ ਬੇਨਕੰਮੇ ਨੇ ਜਿਹੜੇ ਤਾਂਸ ਖੇਲਦੇ ਖੇਲਦੇ ਹੀ ਵੋਟ ਭੁੱਲ ਜਾਂਦੇ ਨੇ। ਆਪਣੇ ਨਾਲ ਹੀ ਖੜੇ ਨੇ ਸਰਦਾਰ ਜੀ ਇੱਧਰ, ਇਹ ਵੋਟ ਹੀ ਨਹੀਂ ਪਾਉਂਦੇ ਹੈਗੇ, ਦੇਖ ਲਓ।
ਅੱਛਾ ਜੀ, ਤੁਹਾਨੂੰ ਇਹੋ ਜਿਹਾ ਕਾਹਦਾ ਰੋਸ ਆ ਜੀ ਵੀ ਜਿਹੜੀ ਵੋਟ?
ਇਹੋ ਜਿਹੇ
ਉਹਨਾਂ ਦਿਨਾਂ 'ਚ ਤਾਸ਼ ਦਾ ਕਰੇਜ਼ ਬਹੁਤ ਸੀਗਾ ਜੀ, ਕਰੇਜ਼ ਕਰਕੇ ਅਸੀਂ ਵੋਟ ਪਾਉਣੀ ਨਹੀਂ ਗਏ।
ਅੱਛਾ,
ਇਹ ਵੋਟ ਹੀ ਭੁੱਲ ਗਏ।
ਹਾਂ ਜੀ ਹਾਂ, ਵੋਟ ਪਾਉਣੀ ਹੀ ਭੁੱਲ ਗਏ ਸੀਗੇ ਜੀ। ਉਹ ਪਾਰਟੀਆਂ ਬਦਲਦੀਆਂ ਰਹੀਆਂ, ਮੈਂ ਉੱਥੇ ਹੀ ਡਟਿਆ ਰਿਹਾ।
ਚਲੋ ਵਧੀਆ ਗੱਲ,
ਸੌ ਲੱਗੇ
ਵਧੀਆ ਗੱਲ ਆ। ਵੈਸੇ ਇੰਨਾ ਤੁਹਾਨੂੰ ਨਾਰਾਜ਼ਗੀ ਹੋ ਗਈ ਵੀ ਤੁਸੀਂ ਆਪਦੀ ਵੋਟ ਹੀ ਛੱਡ।
ਵੋਟ ਹੀ ਨਹੀਂ ਪਾਈ।
ਤਾਸ਼ ਦਾ ਨਸ਼ਾ ਹੀ ਇੰਨਾ ਹੋ ਗਿਆ ਜੀ।
ਅੱਛਾ, ਤਾਂ 'ਚ ਹੀ ਰੁੱਝ ਗਏ।
ਹਾਂ ਜੀ ਹਾਂ, ਉਹਨਾਂ ਦੇ ਨਾਲ ਹੀ ਗੱਲ ਆ ਜੀ, ਇਹ 2017 ਦੀ, ਅੱਜ ਦੀ ਨਹੀਂ।
ਚਲੋ, ਅੱਛਾ, 2017 ਦੀ ਆ, ਜਦੋਂ ਕਾਂਗਰਸ ਸਰਕਾਰ ਆਈ ਸੀਗੀ ਉਹਦੇ ਵਿੱਚ।
ਹਾਂ ਜੀ ਹਾਂ, ਹਾਂ ਜੀ ਹਾਂ। ਹਾਂ, ਹੁਣ ਭਗਵੰਤ ਮਾਨ ਵੇਲੇ ਡਟ ਕੇ ਵੋਟ ਪਾਈ ਆ ਜੀ ਆਪਾਂ, ਗੱਜਣ ਮਾਜਰਾ ਸਾਹਿਬ ਨੂੰ ਡਟ ਕੇ ਵੋਟ ਪਾਈ ਆ।
ਆ ਭਗਵੰਤ ਮਾਨ, ਅਸੀਂ ਵੀ ਗੱਜਣ ਮਾਜਰਾ ਸਾਹਿਬ ਨੂੰ ਪਾਈ ਸੀ।
ਹੁਣ ਜੇਪੀ ਨੂੰ ਪਾਉਣੀ ਆ ਜੀ, ਲੇਕਿਨ ਕੰਮ ਇਹਨਾਂ ਨੇ ਕੁਝ ਨਹੀਂ ਕੀਤਾ, ਫਿਰਦੇ ਵਿਹਲੇ ਹੀ ਆ।
ਭਗਵੰਤ ਮਾਨ ਦੀ ਸ਼ਿਕਾਇਤ ਕਰ ਕਰ ਤੂੰ ਕਹੀ ਜੀ ਭਗਵੰਤ ਮਾਨ ਦੇ ਸੰਗਰੂਰ ਕੋਠੀ ਜਾ ਕੇ ਆਇਆ, ਸਾਡੀ ਕੋਈ ਸੁਣਾਈ ਨਹੀਂ ਹੋਈ।
ਕਾਹਦੀ? ਅਸੀਂ ਭਗਵੰਤ ਮਾਨ ਦੀ ਕੋਠੀ ਦੇ ਵਿੱਚ ਪਹੁੰਚੇ ਜੀ, ਉੱਥੇ ਪੁਲਿਸ ਨੇ ਸਾਨੂੰ ਅੰਦਰ ਹੀ ਨਹੀਂ ਵੜਨ ਦਿੱਤਾ, ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈ ਜੀ। ਪੂਰੀ ਸਰਦੀ ਦੇ ਵਿੱਚ ਤਿੰਨ ਜਣੇ ਹੰਭ ਹੰਭਾ ਕੇ ਪਹੁੰਚੇ ਜੀ।
ਅੱਛਾ, ਭਗਵੰਤ ਮਾਨ ਕੋਲੇ ਗਏ ਸੀ।
ਹਾਂਜੀ, ਸੰਗਰੂਰ ਗਏ ਸੀ ਜੀ,
ਹਾਂਜੀ ਹਾਂ, ਸੰਗਰੂਰ ਜੀ। ਉਸ ਤੋਂ ਬਾਅਦ ਅਸੀਂ ਚੰਡੀਗੜ੍ਹ ਗਏ, ਜਿੱਦਣ ਚੰਡੀਗੜ੍ਹ ਗਏ ਉੱਥੋਂ ਆਊਟ ਆਫ ਇੰਡੀਆ ਗਏ ਸੀਗੇ ਜੀ ਭਗਵੰਤ ਮਾਨ।
ਫਿਰ ਧੂਰੀ ਜਾਏ ਇਹਨਾਂ ਦੇ ਉੱਥੇ ਹੈੱਡਕੁਆਟਰ ਚ।
ਅੱਛਾ,
ਫਿਰ ਇਹਨਾਂ ਦੇ ਧੂਰੀ ਆਫਿਸ 'ਚ ਗਏ ਜੀ, ਉਹਨਾਂ ਨੇ ਵੀ ਸਾਡੀ ਕੀ ਆ ਉਹ OSD ਕੋਲੇ ਗਏ ਜੀ, OSD ਨੇ ਵੀ ਸਾਡੀ ਇੱਕ
ਅਸੀਂ
ਤੁਸੀਂ
ਹਲਕਾ ਵੀ ਸਪੋਰਟ ਨਹੀਂ ਕਰੀ।
ਸਾਡਾ ਮੰਗ ਇਹ ਸੀ ਵੀ ਸਾਨੂੰ ਕੋਈ ਰੁਜ਼ਗਾਰ ਮਿਲਣਾ ਚਾਹੀਦਾ, ਪੱਕੇ ਲਿਮਟਿਡ ਫੈਕਟਰੀ ਹੋਵੇ।
ਕੋਈ ਰੁਜ਼ਗਾਰ ਮਿਲਣਾ ਚਾਹੀਦਾ ਜੀ, ਇਹ ਵਿਹਲੀ ਆ। ਵਧੀਆ ਜੀ।
ਵਿਹਲੇ
ਆ ਦੋ ਹੀ ਕੋਈ ਨਸ਼ਾ ਨਹੀਂ ਕਰਦੇ, ਹੱਟੇ ਕੱਟੇ ਆ, 7 ਫੁੱਟ ਕੱਦ ਆ।
6 8 6 ਮੇਰਾ ਬਾਈ ਪੜ੍ਹੇ ਜੀ 8, ਕੀ ਪੜ੍ਹਨਾ, ਦਿਹਾੜੀ ਉੱਤੇ ਕਰਦੇ ਆ, ਨਰੇਗਾ 'ਚ ਫਿਰਦੇ ਆ, ਦੇਖ ਲਓ ਕੀ ਕਰੀਏ, 250 ਰੁਪਏ ਦਿਹਾੜੀ ਤੇ ਬੈਠੇ ਆ ਜੀ, ਦੱਸੋ ਕੀ ਕਰੀਏ ਸਰਕਾਰ, ਦੱਸੋ ਹੁਣ ਕਰੀਏ ਕੀ?
ਪੜ੍ਹੇ ਕਿੰਨਾ ਹੋਏ ਹੋ ਜੀ? ਅੱਛਾ, ਹਾਂ ਜੀ, ਉਹ ਤਾਇਆ ਜੀ ਕਹਿੰਦੇ 5-5 ਕਿਲੋ।
ਉਹਦਾ
ਤਾਇਆ ਜੀ ਆ ਜਾਓ, ਦੱਸੋ
ਇਹ ਇਹਨਾਂ ਦਾ ਹੀ ਵਿਊ ਲੈ ਲਓ।
ਹੀ
ਤਾਇਆ ਜੀ ਆ ਜਾਓ। ਨਹੀਂ ਤਾਇਆ ਜੀ ਥੋੜਾ ਜਿਹਾ।
ਤਾਇਆ ਜੀ ਉਹਦਾ ਫ੍ਰੀ ਮਿਲ ਜਾਂਦਾ 10 ਕਿਲੋ ਵੀ।
ਉਹ ਮੋਬਾਈਲ ਤੋਂ ਨਾਰਾਜ਼ ਨਹੀਂ ਸਾਡੇ ਤੋਂ।
ਅੱਛਾ ਚਲੋ, ਆਪਾਂ ਆਪਣੇ ਵਿਸ਼ੇ ਤੇ ਆਉਂਦੇ ਆ। ਤੁਸੀਂ ਉਹਨਾਂ ਕੋਲੇ ਇਹ ਬੇਰੁਜ਼ਗਾਰੀ ਦਾ ਲੈ ਕੇ ਗਏ ਸੀ? ਹਾਂ ਜੀ।
ਅਸੀਂ ਬੇਰੁਜ਼ਗਾਰੀ ਦਾ ਲੈ ਕੇ ਗਏ ਤੀ, ਪਰੌਠੇ ਅਸੀਂ ਆਪਦੀ ਜੇਬ 'ਚ ਲੈ ਕੇ ਗਏ ਤੀ ਦੁਕਾਨ ਤੋਂ।
ਲੈਟਰ।
ਅੱਛਾ ਜੀ।
ਸਾਨੂੰ ਉੱਥੇ ਮੁਲਾਜ਼ਮਾਂ ਨੇ ਗੇਟ ਐਂਟਰ ਹੋਣ ਹੀ ਨਹੀਂ ਦਿੱਤਾ ਹੈਗਾ। ਉਹ ਕਹਿੰਦੇ ਵੀ ਇੱਥੇ ਤਾਂ ਰਹਿੰਦੇ ਨਹੀਂ ਭਗਵੰਤ ਮਾਨ ਸਰਕਾਰ, ਜਿਹੜੇ ਆਪਣੇ ਮੁੱਖ ਮੰਤਰੀ ਨੇ, ਉਹ ਇੱਥੇ ਰਹਿ ਹੀ ਨਹੀਂ ਰਹੇ ਕਹਿੰਦੇ।
ਹੂੰ।
ਅਸੀਂ ਕਿਹਾ ਜੀ ਅਸੀਂ ਬੇਰੁਜ਼ਗਾਰ ਬਹੁਤ ਆ ਜੀ, ਘਰ 'ਚ ਖਰਚੇ ਬਹੁਤ ਨੇ, ਮੰਮੀ ਆ, ਭਰਾ ਵਾ, ਫੈਮਿਲੀ ਆ, ਬੇਟਾ ਵਾ, ਅਸੀਂ ਬੇਰੁਜ਼ਗਾਰ ਆ, ਹੁਣ ਅਸੀਂ ਦੱਸੋ ਕੀ ਕਰੀਏ, ਕਿੱਧਰ ਨੂੰ ਜਾਈਏ? ਤੁਹਾਨੂੰ ਵੋਟਾਂ ਪਾਈਆਂ ਨੇ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹਨਾਂ ਨੇ ਸਾਨੂੰ ਕਹਿਤਾ ਧੂਰੀ ਤੁਸੀਂ ਹੈੱਡਕੁਆਟਰ ਜਾਓ ਉਹਨਾਂ ਦੇ। ਅਸੀਂ ਉੱਥੇ ਗਏ, ਉੱਥੇ ਵੀ ਸਾਡੀ ਕੋਈ ਸੁਣਾਈ ਨਹੀਂ ਹੋਈ, ਲਿਖਤੀ ਹੋ ਗਈ। ਉਹ ਕਹਿੰਦੇ ਵੀ ਚੰਡੀਗੜ੍ਹ ਜਾਓ।
ਸਾਨੂੰ PRTC ਬੱਸਾਂ ਦੇ ਵਿੱਚ ਵਰਕ ਦਿੱਤਾ ਜਾਵੇ ਜੀ, ਇਹ ਡਰਾਈਵਰੀ ਪੱਖੋਂ ਪੂਰੇ ਐਕਸਪਰਟ ਆ ਜੀ।
ਇਹ ਇੱਕ ਦਿਨ ਮੈਂ ਕਹਿੰਦਾ ਜੀ ਤੁਹਾਨੂੰ ਟਿੱਪਰ ਤੇ ਵੀ ਚੜੇ ਸੀ ਤੁਸੀਂ? ਇਹ ਟਿੱਪਰ ਤੇ ਚੜੇ ਸੀਗਾ, ਫਿਰ ਤੁਸੀਂ ਮਿੱਟੀ ਦਾ ਇੱਕ ਗੇੜਾ ਲਾ ਕੇ ਹੀ ਮੈਨੂੰ ਲੱਗਦਾ ਤੁਸੀਂ ਕਹਿਤਾ ਸੀ ਬਸ।
ਉਹ ਐਕਚੁਅਲੀ ਸਰ ਉਸ ਟਾਈਮ ਡਰਿੰਕਿੰਗ ਦਾ ਟਾਈਮ ਸੀਗਾ।
ਅੱਛਾ, ਡਰਿੰਕ ਕਰਦੇ ਤੁਸੀਂ।
ਨਾਲੇ ਕਹਿੰਦੇ ਭੈਣ ਦੇ ਕਹਿੰਦੇ ਪੈਸਾ ਨਹੀਂ, ਨਾਲੇ ਕਹਿੰਦਾ ਡਰਿੰਕ ਕਰਦੇ।
ਬਸ ਤੂੰ ਘਰੇ ਆ ਕੇ ਪੀ ਲਈ, ਉਹਨੇ ਨਹੀਂ ਪੀਣੀ, ਉਹ ਪੀਂਦਾ ਨਹੀਂ।
ਆ ਇਹਨੂੰ ਦੇ ਦੀ, ਇਹਨੂੰ ਤੂੰ ਇਹਦੇ ਪਾ ਦੇ।
ਤੇ ਚਾਚਾ ਜੀ ਨੂੰ ਪਤਾ ਨਹੀਂ ਸਾਡੇ ਕੀ ਹੋ ਗਿਆ, ਚਾਚਾ ਜੀ ਸੰਗਦੇ ਨੇ ਵਾਲਾ, ਕੈਮਰੇ ਮੂਹਰੇ ਆ ਨਹੀਂ ਰਹੇ ਚਾਚਾ ਜੀ।
ਅੱਛਾ ਪਾਲਾ ਉਹ ਕੈਮਰੇ ਦੀ ਦੂਰ ਕੈਮਰੇ
ਚਲੋ ਤੁਸੀਂ ਸਾਡੀ ਸਪੋਰਟ ਕਰਿਓ ਜੀ, ਅਸੀਂ ਵੀ ਗਰੀਬ ਆਦਮੀ ਆ ਤੇ ਇੱਕ ਛੋਟਾ ਜਿਹਾ ਚੈਨਲ ਬਣਾਇਆ ਇਹ, ਜੇ ਤੁਹਾਡਾ ਮਨ ਕਰੇ ਚੰਗਾ ਲੱਗਿਆ ਤਾਂ ਸਬਸਕ੍ਰਾਈਬ ਕਰਿਓ ਪਲੀਜ਼।
ਦਿਹਾੜੀ ਦੇ ਉੱਤੇ ਵਾਲੇ। ਚੰਗਾ ਲੱਗਿਆ ਤਾਂ ਸਪੋਰਟ ਕਰਿਓ।
ਤੇ ਹੋਰ ਤਾਂ ਬਸ ਕੁਛ ਨਹੀਂ, ਬਾਕੀ ਚੱਲ ਰਿਹਾ ਲੇਜ਼ਰ ਆਪਣਾ, ਉਹ ਤੁਹਾਨੂੰ ਲੇਜ਼ਰ ਦਿਖਾ ਦਿੰਦੇ ਆ ਉੱਧਰ, ਉਹ ਸੀ ਪਿੱਛੇ ਚੱਲ ਰਿਹਾ ਲੇਜ਼ਰ। ਤੇ ਬਸ ਆਹ ਲੇਜ਼ਰ ਦੇ ਇਹੋ ਜਿਹਾ ਕੁਛ ਕੰਮ ਕਰੀ ਜਾਂਦੇ।
ਲੇਜ਼ਰ ਕਰਵਾਉਣ ਲਈ ਸਾਡਾ ਕੰਟੈਕਟ ਨੰਬਰ ਹੈਗਾ ਜੀ।
ਲੇਜ਼ਰ ਕਰਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਸਾਡਾ ਨੰਬਰ ਹੈ 9800120017। ਲੇਜ਼ਰ ਲਵਾਉਣ ਲਈ ਤੁਸੀਂ
ਨਾਲੇ ਤਾਂ ਤੁਸੀਂ ਜੀ ਕਹੀ ਜਾਂਦੇ ਹੋ ਗਰੀਬ ਆ, ਨਾਲੇ ਤੁਸੀਂ ਲੇਜ਼ਰ ਚੱਲਦਾ ਤੁਹਾਡਾ ਜੀ।
ਓਏ ਕਿਸ਼ਤਾਂ ਤੇ ਆ।
ਨਹੀਂ, ਉਹ ਸਾਰਾ ਕੁਝ ਹੀ ਕਿਸ਼ਤਾਂ ਤੇ ਆ।
ਮੈਂ ਇੱਥੇ ਕਹੀ ਜਾਂਦਾ ਬੈਠਾ ਜੀ, ਮੈਂ ਅਸੀਂ ਨਰੇਗਾ ਲੱਗੇ ਹੋਏ ਆ, ਤੁਸੀਂ ਕਹਿੰਦੇ ਲੇਜ਼ਰ ਚੱਲਦਾ ਜੀ, ਇਹ ਕੀ ਕਰ?
ਨਹੀਂ, ਨਰੇਗਾ 'ਚ ਚਲੋ ਤੁਸੀਂ ਲੱਗੇ ਹੋਏ ਹੋ, ਪਰ ਲੇਜ਼ਰ ਮੇਰਾ ਹੀ ਉਹ ਭਰਤ ਦਾ ਕੰਮ ਆ
ਅੱਛਾ, ਤੁਸੀਂ ਕੀ ਕਰਦੇ ਹੋ ਫਿਰ?
ਲੈ ਫੜ ਪੀ ਲਾ।
ਵਿੱਚ ਥੋੜਾ ਜਿਹਾ, ਆਪਣੇ ਕਿਸ਼ਤਾਂ ਤੇ ਸੰਦ ਲੈਤੇ ਹੋਏ ਨੇ ਥੋੜੇ, ਟਰੈਕਟਰ ਨੇ ਤਿੰਨ ਆਪਣੇ ਕੋਲੇ।
ਤਿੰਨ ਕੁ ਟਰੈਕਟਰ ਨੇ, 6 ਕੁ ਟਰਾਲੀਆਂ ਨੇ,
ਹਾਂ, ਤੇ ਛੇ ਕੁ ਟਰਾਲੀਆਂ ਨੇ, ਕਿਸ਼ਤਾਂ ਤੇ ਜਾਣੀ ਚੱਲਦਾ ਕੰਮ ਆਪਣਾ, ਕਿਸ਼ਤ ਭਰਦੇ ਆਪਾਂ।
ਹਲ, ਰੂਟਾਵੀਟਰ, ਲੇਜ਼ਰ।
ਹਲ ਨੇ, ਰੂਟਾਵੀਟਰ, ਇਹੋ ਜਿਹਾ ਕੋਈ ਕਿਰਾਏ ਦਾ ਕੰਮ ਕਰੀ ਜਾਈਦਾ, ਜਾਣੀ ਦਿਹਾੜੀ ਜਦੋਂ ਆਏ ਆ ਵੀ ਬਸ ਵਿਹਲੇ ਨਹੀਂ ਹੈਗੇ, ਜੇ ਵਿਹਲੇ ਰਹਾਂਗੇ ਤਾਂ ਔਖਾ ਹੋਊ।
ਹਾਂਜੀ ਹਾਂ, ਮਿੱਟੀ ਵਾਲਾ ਉਹ ਲੋਡਰ ਵੀ ਆ ਜੀ ਸਾਡੇ ਕੋਲੇ।
ਹਾਂ, ਮੱਟ ਲੋਡਰ ਵੀ ਆ, ਕਿਸੇ ਨੇ ਖੱਤੇ 'ਚੋਂ ਟਰਾਲੀਆਂ ਭਰਨੀਆਂ ਨੇ ਜਾਂ ਮਿੱਟੀ ਚਕਾਉਣੀ ਆ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ।
ਹਾਂ, ਮਿੱਟੀ ਚਕਵਾਉਣੀ ਆ, ਦੇਣ ਲਈ ਆ, ਲੈਣ ਲਈ ਸੰਪਰਕ ਵੀ ਕਰ ਸਕਦਾ। ਨੰਬਰ ਦੁਬਾਰੇ ਰਿਪੀਟ ਕਰ ਦਿੰਨੇ ਆ ਜੀ।
ਜਿੰਨਾ ਕੁ ਅਸੀਂ ਕਮਾਉਂਦੇ ਹਾਂ ਓਨਾ ਕੁ ਮਾਲ ਖਾ ਲੈਂਦੇ ਹਾਂ।
ਬੋਲ ਨੰਬਰ ਬੋਲ।
ਹਾਂ, ਨੰਬਰ ਤੁਹਾਨੂੰ ਦੁਬਾਰਾ ਰਿਪੀਟ ਕਰ ਦਿੰਦਾ, 9800120017। ਤੁਸੀਂ ਹਾਂ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਚੈਨਲ ਨੂੰ ਸਪੋਰਟ ਕਰਿਓ ਜੀ, ਧੰਨਵਾਦ।
Thank you.